ਅੱਜ ਆਏ ਹੋਏਗੇ ਬਾਈ ਆਪਾਂ ਜਾਖੜ ਫਾਰਮ ਤੇ, ਰਾਜਸਥਾਨ ਦੇ ਵਿੱਚ ਪਿੰਡ ਹੈਗਾ ਜੀ ਹਿੰਦੂ ਮੱਲਕੋਟ, ਜਮਾ ਬਾਰਡਰ ਦੇ ਉੱਤੇ ਹਨੀ ਜਾਖੜ ਬਾਈ ਦੇ ਫਾਰਮ ਦੇ ਵਿੱਚ, ਕਨੇਡਾ ਵਾਲੇ ਦੇ ਫਾਰਮ ਦੇ ਵਿੱਚ ਗੱਲਬਾਤ ਕਰਦੇ ਆਂਗੇ। ਬਾਈ ਵੀਰ ਦੇ ਕੋਲ ਨਾ ਡੌਗ ਵੀ ਨੇ, ਮੁਰਗੇ ਵੀ ਨੇ, ਬੱਕਰੀਆਂ ਵੀ ਨੇ ਤੇ ਬਾਈ ਕਿਨੂਆਂ ਦਾ ਬਾਗ ਵੀ ਆ। ਜਾਣੀ ਕਿ ਬਾਈ ਵੀਰ ਸ਼ੌਂਕੀ ਆ ਪੂਰਾ, ਕਨੇਡਾ ਦੇ ਵਿੱਚ ਬੈਠ ਕੇ ਪੂਰਾ ਫਾਰਮ ਦੇਖ ਰੇਖ ਕਰ ਰਿਹਾ ਹੈਗਾ। ਬਾਕੀ ਕਿੱਦਾਂ ਦੀ ਕੁਆਲਿਟੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਅੱਜ ਦੀ ਵੀਡੀਓ ਹੈਗੀ ਆ ਬਈ ਸ਼ੌਂਕੀ ਵੀਰਾਂ ਦੇ ਵਾਸਤੇ ਨਾ, ਜਿਹੜੇ ਮੇਰੇ ਵੀਰ ਬਈ ਜਾਨਵਰਾਂ ਦਾ ਤੇ ਪਲਾਂਟ ਦਾ ਸ਼ੌਂਕ ਰੱਖਦੇ ਨੇ। ਵੀਡੀਓ ਨੂੰ ਪੂਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਈ ਵੀਡੀਓ ਚੰਗੀ ਹੋਣ ਵਾਲੀ ਹੈਗੀ। ਕੁਦਰਤ ਦੇ ਨਾਲ ਜੁੜੇ ਰਹਿਣ ਵਾਸਤੇ ਬਈ ਸਾਡਾ ਚੈਨਲ ਵੀ ਦੇਖਦੇ ਰਿਹਾ ਕਰੋ। ਆਜੋ ਬਈ ਗੱਲਬਾਤ ਕਰਦੇ ਹਾਂ। ਲੈ ਵੀ ਅਸੀਂ ਆ ਗਏ ਫਾਰਮ ਦੇ ਵਿੱਚ ਤੇ ਆਪਣੇ ਕੋਲ ਹੋਊਗਾ ਬਾਈ ਰਾਜੂ। ਕੀ ਹਾਲ ਹੈ ਰਾਜੂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਆ?
ਹਾਂ ਮਹਾਰਾਜ, ਠੀਕ ਠਾਕ।
ਠੀਕ ਹੈ ਜੀ। ਕਿਵੇਂ ਲੱਗਿਆ ਬਾਈ ਦਾ ਫਾਰਮ, ਪਹਿਲਾਂ ਇਹ ਦੱਸ, ਜੀ ਲੱਗਦਾ ਕਿ ਨਹੀਂ ਲੱਗਦਾ ਉਰੇ ਆ ਕੇ?
ਜੀ ਤਾਂ ਜੀ ਉਰੇ ਬਹੁਤ ਵਧੀਆ ਲੱਗਦਾ ਹੈ।
ਠੀਕ ਆ,
ਧੰਨਵਾਦ ਇਹਨਾਂ ਦਾ।
ਤੇ ਬਾਈ ਤੁਹਾਨੂੰ ਨਾ ਪਹਿਲਾਂ ਆਪਾਂ ਦਿਖਾਉਣ ਹੈਗੇ ਜੀ ਪਾਕਿਸਤਾਨੀ ਬੁਲੀ, K2 ਨਾਮ ਆ ਬਈ ਇਹਦਾ। ਬੱਬੂ ਨਿਗਾਹ ਮਾਰ ਦੇ ਸਮਾਰ ਕੇ। ਰਾਜੂ ਇੱਧਰ ਆਇਆ ਮਾੜਾ ਜਿਹਾ ਨਾ।
K2 ਨਾਮ ਹੈ ਜਿਹਦਾ।
ਹਾਂ, K2 ਨਾਮ ਆ, ਇਹਨੂੰ ਦਿਖਾ ਦਿੰਦੇ ਬਾਈ ਨੂੰ। ਬਾਈ ਦੇਖ ਸਕਦਾ ਪਾਕਿਸਤਾਨੀ ਬੁਲੀ, ਫਾਦਰ ਜੀ ਡਾਇਰੈਕਟ ਇੰਪੋਰਟ ਪਾਕਿਸਤਾਨ ਦਾ ਬਾਈ ਜੀ, ਲਵਲੀ ਡੌਗ ਆ। ਤੇ ਦੂਸਰੀ ਬਾਈ ਮਦਰ ਆ ਜਿਹੜੀ ਇੰਡੀਆ ਦੀ ਫੇਮਸ ਫੀਮੇਲ ਆ ਜੀ ਲਾਡੋ, ਗਗਨ ਗਿੱਲ ਵਾਲੀ ਰੋਜ਼ ਬਲੱਡ ਲਾਈਨ ਦੇ ਵਿੱਚੋਂ।
ਬਹੁਤ ਵਧੀਆ ਨਸਲ ਦਾ ਬੱਚਾ ਹੈ ਜੀ। ਫਿਰ ਉਮਰ ਵੀ ਕੁਛ ਨਹੀਂ ਜਿਹਦੀ ਤਾਂ ਜੀ।
ਬਾਈ ਦੇਖ। ਹਾਂ, ਉਮਰ ਕੁਛ ਨਹੀਂ, 3.5 ਸਾਲ ਆ ਜੇ। ਕੋਲੇ ਯਾਰ ਅੱਜ ਹੁਣ ਆਪਾਂ ਕੋਲੇ ਜਾ ਕੇ ਦੇਖੀ, ਵੜਦਾ ਤਾਂ ਨਹੀਂ ਬਾਈ ਇਹ?
ਹੈ ਵੀ ਪੜਦਾ ਤਾਂ ਨਹੀਂ ਬਈ?
ਵੜਦਾ ਨਹੀਂ ਹੈਗਾ।
ਸੋਏ
ਹੈਂ, ਲੈ ਵੀ ਡਰ ਲੱਗਦਾ ਹਨਾ ਇਹ ਤੋਂ ਦੇਖ ਕੇ ਤਾਂ।
ਉਹ ਡਰ ਤਾਂ ਜੀ, ਡਰ ਤਾਂ ਸ਼ੇਰ ਨਾਲੋਂ ਤਕੜਾ। ਜੇ ਇਹਨੇ ਮੈਨੂੰ ਜੱਫਾ ਲਾ ਲਿਆ, ਮੈਨੂੰ ਕਿਹੜਾ ਇਹ ਬਖਸ਼ੂਗਾ?
ਹਾਂ, ਸਹੀ ਗੱਲ ਹੈਗੀ, ਛੱਡਦਾ ਨਹੀਂ।
ਮਤਲਬ ਕਿ ਇਹ ਛੱਡਦਾ ਨਹੀਂ ਜੀ, ਮਾਰ ਬੰਦੇ ਨੂੰ ਖਾ ਜੂਗਾ।
ਹਾਂ, ਸਹੀ ਗੱਲ ਆ, ਫਰੈਂਡਲੀ ਵੀ ਨੇ ਨਾ ਬਾਕੀ।
ਕਿਉਂ ਤੇ ਇਹ ਤਾਂ ਕੰਟਰੋਲ ਕਰਿਆ, ਇਹ ਤਾਂ ਕੰਟਰੋਲ ਕਰਿਆ ਹੈ ਬਾਈ ਦਾ। ਆ ਦੇਖੋ,
ਠੀਕ ਆ ਜੀ, ਆਪਾਂ ਇੱਥੇ ਹੁੰਨੇ ਆ ਬਾਈ। ਕਿਵੇਂ ਆ ਬਾਈ ਡੌਗ ਇਹ?
ਬਹੁਤ ਵਧੀਆ ਹੈ, ਚੰਗੀ ਨਸਲ ਦਾ ਹੈ ਤੇ ਨਾ ਕਿਸੇ ਨੂੰ ਬੰਦੇ ਨੂੰ ਜਿਵੇਂ ਰਾਤ ਦਿਨੇ ਤੇ ਨਹੀਂ ਬੋਲਦਾ, ਰਾਤ ਨੂੰ ਪੈਂਦਾ ਹੁੰਦਾ।
ਅੱਛਾ, ਰਾਤ ਨੂੰ ਪੈਂਦਾ ਇਕੱਲਾ।
ਰਾਤ ਨੂੰ ਪੈਂਦਾ ਬਹੁਤ ਜ਼ਿਆਦੇ।
ਠੀਕ ਆ, ਰਾਖੀ ਕਿੰਨੀ ਕੁ ਆ ਬਾਈ? ਠੀਕ ਹੈ ਜੀ,
ਰਾਤ ਨੂੰ ਸਾਡੇ ਕੋਲੇ ਹੀ ਹੁੰਦਾ, ਇੱਥੇ ਖੁੱਲ੍ਹਾ ਹੀ ਹੁੰਦਾ ਰਾਤ ਨੂੰ, ਦਿਨੇ ਬੰਨ੍ਹ ਕੇ ਰੱਖਦੇ ਹੁੰਦੇ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਲੋੜ ਹੀ ਨਹੀਂ ਕਹਿਣ ਦੀ, ਬਾਕੀ ਰਾਖੀ ਦਾ ਵੀ ਟੌਪ ਹੀ ਆਉਂਦੀਆਂ ਨੇ ਇਹਨਾਂ ਦੀ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਬਾਈ।
ਬਾਜ ਤਾਂ ਇਹਦੀ ਢੋਲ ਵਾਂਗੂ ਖੜਕਦਾ ਹੋਣਾ ਰਾਤ ਨੂੰ।
ਆਂਢ ਗੁਆਂਢ ਜਿਵੇਂ ਸੜਕ 'ਤੇ ਵੀ ਲੈ ਜਾਂਦੇ ਨਾ, ਬੰਦਾ ਦੂਰੋਂ ਹੀ ਵੇਖ ਕੇ ਕਹਿ ਦਿੰਦਾ, ਬਾਈ ਜੀ ਇਹਨੂੰ ਪਾਸੇ ਕਰ ਲਿਓ।
ਅੱਛਾ
ਅੱਛਾ,
ਹੁਣ ਤੇ ਆਪਣੇ ਵਿਹੜੇ 'ਚ ਹੈਗਾ, ਬਾਹਰ ਲੈ ਜਾਓ ਨਾ ਐ ਮੱਛਰ ਦਾ ਪੂਰਾ।
ਠੀਕ, ਅੰਦਰ ਕੁਛ ਨਹੀਂ ਕਹਿੰਦਾ ਹੈਗਾ।
ਮੇਰਾ ਖਿਆਲ
ਅੰਦਰ ਨਹੀਂ ਬੋਲਦਾ।
ਲੈ ਵੀ
ਇਹਦਾ ਵਜਨ ਹੋਣਾ 60 ਕਿਲੋ।
ਜ਼ਿਆਦਾ ਹੋਊਗਾ, 65 ਕਿੱਲੋ ਦੇ ਏਟੇ ਪੇਟੇ ਹੋਊ।
ਹਾਂ, 65-60 ਕਿਲੋ ਇਹਦਾ ਵਜਨ ਹੈ।
ਸਹੀ ਗੱਲ ਆ, ਸਹੀ ਗੱਲ ਆ। ਪੈਰ ਦਿਖਾ ਰਾਜੂ, ਪੈਰ ਦਿਖਾ ਬੱਬੂ ਦੇ, ਪੈਰ ਦੇਖੋ ਬਈ ਹਨਾ।
ਪੈਰ ਜੀ ਬੜੇ ਮੋਟੇ ਨੇ ਤੇ ਕੁੱਤੇ ਦਾ ਮੂੰਹ ਸਿਰ ਬਹੁਤ ਵਧੀਆ।
ਬਹੁਤ ਵਧੀਆ। ਗੇੜਾ ਦਵਾਈ ਬਾਈ ਇੱਕ ਵਾਰੀ ਹੋਰ, ਆਪਾਂ ਗੇੜਾ ਦਵਾ ਦਈਏ ਬਾਈ।
ਤੇ ਗੇੜਾ ਦਵਾਓ ਜੀ ਦਾ, ਗੇੜਾ
ਦੇਖ ਸਕਦੇ ਹੋ ਨਾ,
ਗੇੜਾ ਦਵਾਓ ਕੁੱਤੇ ਦਾ।
ਪਾਕਿਸਤਾਨੀ ਬੁਲੀ ਆ ਬਾਈ, ਦੇਖ ਸਕਦੇ ਹੋ ਨਾ। ਬਾਕੀ ਨਿਗਾਹ ਮਾਰ ਦੋ, ਕਿਵੇਂ ਲੱਗਿਆ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਹੁਤ ਤਕੜਾ ਸੀਨੀਅਰ ਹੈ। ਤੇ ਹਜੇ ਕੋਈ ਇਹਦੇ ਬੱਚੇ ਤਾਂ ਨਹੀਂ ਆਏ ਜੀ?
ਬੱਚੇ
ਬੱਚੇ ਆਏ ਸੀਗੇ, ਅਸੀਂ ਇੱਕ ਵਾਰੀ ਦੇਤੇ ਸੀਗੇ ਦੋ ਬੱਚੇ।
ਦੇਤੇ ਬੱਚੇ ਹੈਂ, ਠੀਕ ਹੈ।
ਅੱਛਾ,
ਲੈ ਵੀ ਹੁਣ ਤੁਹਾਨੂੰ ਦਿਖਾਉਣੇ ਆ ਜੀ ਰਾਜੀਆ। ਰਾਜੀਆ ਲੈ ਕੇ ਆ ਬਾਈ, ਇਹਨੂੰ ਬੰਨ ਦੇ।
ਲੈ ਵੀ ਆ ਜਾਓ ਬਈ, ਤੁਹਾਨੂੰ ਆਪਾਂ ਦਿਖਾਉਣ ਹੈਗੇ ਹੁਣ ਰਜੀਆ। ਜੇ ਆਪਾਂ ਇਹਦੀ ਗੱਲਬਾਤ ਕਰੀਏ ਬਈ, ਇਹਦੀ ਏਜ ਹੈਗੀ ਹੈ ਜੀ ਸਿਰਫ 1.5 ਸਾਲ ਦੀ ਤੇ 27 ਇੰਚ ਦੀ ਹਾਈਟ ਹੈਗੀ। ਇਹ ਬਾਈ ਜੀ ਬਹੁਤ ਚੰਗੀ ਬਰੀਡ ਦੇ ਵਿੱਚੋਂ ਆਗੀ, ਭਾਖਿਆ ਫਾਰਮ ਬਠਿੰਡਾ ਦੀ ਓਲਡ ਫੇਮਸ ਬਲੱਡ ਲਾਈਨ ਦੇ ਵਿੱਚੋਂ ਆ ਗਈ। ਇਹਦੀ ਬਾਈ ਜੀ ਮਾਦਰ ਫਾਦਰ ਦੋਨੇ ਬਾਈ ਖਾਨ ਦੁਰਾਹਾ ਦੇ ਪਿਓਰ ਖਾਨ ਲਾਈਨ ਦੇ ਵਿੱਚੋਂ ਨੇ। ਬਾਕੀ ਬਰੀਡ ਦੇਖ ਸਕਦੇ ਹੋ ਬਾਈ, ਇਹ ਵੀ ਪਾਕਿਸਤਾਨੀ ਬੁਲੀ ਹੈਗੀ, 27 ਇੰਚ ਕੱਦ ਹੈਗਾ। ਬਾਕੀ ਦੇਖ ਸਕਦੇ ਹੋਗੇ ਬਾਈ।
ਬਰੀਡ ਤਾਂ ਜੀ ਇਹਦਾ ਜਿਹੜਾ ਮੂੰਹ ਹੈ ਐ ਮਾਸ ਲਟਕਦਾ ਥੱਲੇ।
ਹਾਂ, ਇੱਧਰ ਕਰੀ ਮੂੰਹ ਬਈ, ਇੱਧਰ ਕੈਮਰੇ ਕਨੀ ਮੂੰਹ ਕਰਦੇ ਬਈ ਇਹਦਾ।
ਪਿਓਰ। ਤੇ ਬਾਕੀ ਵਧੀਆ ਇਹਦੇ ਪੰਜੇ ਵੀ ਨੇ, ਪੈਰ ਵੀ, ਛਾਤੀ ਚੌੜੀ ਹੈ ਤੇ ਪਿਓਰ ਇਹ ਵੀ ਬੁਲੀ।
ਹਾਂ, ਪੁਲੀ ਪਿਓਰ।
ਹਾਂ, ਮੜੰਗਾ ਨਸਲ ਨਸਲ ਨੂੰ ਨਸਲ ਪੜਿਆਤੀ ਇਹਦੀ।
ਇਹ ਬਈ ਲੜਾਕੂ ਬਰੀਡ ਹੁੰਦੀ। ਦਵਾਈ ਗੇੜਾ ਦਵਾ ਦੇ ਪੂਰਾ ਬਈ। ਬਾਈ ਕਹਿੰਦਾ ਵੀ ਸਮਾਰ ਕੇ ਦਿਖਾਇਓ।
ਹਜੇ ਮੇਰਾ ਖਿਆਲ ਇਹਦੀ ਉਮਰ ਬਾਈ 1.5 ਸਾਲ,
1.5 ਸਾਲ ਦੀ ਆ ਜੀ, 1.5 ਕੁ ਸਾਲ ਦੀ ਹੈਗੀ ਘਰ ਹੀ।
ਇੱਕੋ ਹੀ ਸੂਆ ਲਿਆ।
ਹਾਂ, ਇਹਦਾ ਸੂਆ ਲੈ ਲਿਆ ਬਾਈ ਕਿੰਨਾ ਇਹਦਾ?
ਹਾਂਜੀ ਹਾਂਜੀ, ਇੱਕ
ਇੱਕ ਸੂਆ ਲੈ ਲਿਆ। ਬੱਚੇ ਵਧੀਆ ਆਏ ਸੀਗੇ? ਬਹੁਤ ਵਧੀਆ ਬੱਚੇ ਆਏ ਸੀ ਬਾਈ ਕਹਿੰਦਾ।
ਬੱਚੇ ਫਿਰ ਇਹਦੇ ਜੀ ਯਾਰ ਬੇਲੀ ਲੈ ਗਏ।
ਠੀਕ ਹੈ, ਸ਼ੌਂਕ ਹੀ ਰੱਖ ਦਿਓਗੇ। ਗੇੜਾ ਦਵਾ ਦੇ ਬਈ ਸਮਾਰ ਕੇ।
ਯਾਰ ਸ਼ੌਂਕ ਦਾ ਕੋਈ ਮੁੱਲ ਹੀ ਨਹੀਂ।
ਹਾਂ ਬੱਬੂ ਇੱਧਰ ਆਇਆ ਬਈ, ਮਾੜਾ ਜਿਹਾ ਨਾ ਗੇੜਾ ਦਵਾ ਦੇ, ਦੇਖ ਬਈ ਸਮਾਰ ਕੇ ਦਿਖਾ ਦੇ ਬਈ। ਪਿਓਰ ਨਸਲ ਦੇ ਵਿੱਚ ਆ ਬਈ, ਦੇਖ ਸਕਦੇ ਹੋਗੇ ਪੁਰਾਣੀ ਬਲੱਡ ਲਾਈਨ ਆ ਗਈ, ਫੇਮਸ ਬਲੱਡ ਲਾਈਨ ਦੀ ਬੱਚੀ ਆ ਇਹ।
ਪੂਰੀ ਪੂਰੀ ਵਧੀਆ ਜੀ, ਫੇਮਸ ਪੂਰੀ, ਤੇ ਫੇਮਸ ਪੂਰੀ ਖਾਂਦੀ ਵੀ ਹੋਣੀ ਚੂਰੀ,
ਹਾਂ ਹਾਂ, ਲੈ ਵੀ ਚੂਰੀ ਚੂਰੀ ਖਵਾਉਂਦਾ।
ਖਾਂਦੀ ਵੀ ਹੋਣੀ ਚੂਰੀ। ਇਹ
ਸਹੀ ਗੱਲ ਆ। ਖਾਂਦੇ ਕੀ ਨੇ ਬਈ ਇਹ? ਠੀਕ ਹੈ ਜੀ, ਠੀਕ ਹੈ ਜੀ।
ਫੀਡ ਵੀ ਚੂਰੀ ਖਾਂਦੇ ਆ ਜੀ।
ਮੀਟ ਵਗੈਰਾ ਤਾਂ ਨਹੀਂ ਪਾਉਂਦੇ ਹੈਗੇ? ਕੀ ਮੀਟ ਵੀ ਪਾਉਂਦੇ ਹੈਗੇ ਹੈਂ?
ਮੀਟ ਪਾਉਂਦੇ ਹੁੰਦੇ।
ਲੈ ਵੀ ਮਿੱਤਰੋ
ਉਹ 2-4 ਦਿਨ ਗੱਲੋਂ ਪਾਉਂਦੇ ਹੋਣੇ।
ਹਫ਼ਤੇ ਦੇ 3 ਦਿਨ ਨਹੀਂ ਪਾਉਂਦੇ,
ਹਾਂ, ਅਸਲ ਬੁਲੀ ਮੀਟ ਤੋਂ ਬਿਨਾਂ ਬਚਦਾ
ਠੀਕ ਆ, ਬਾਕੀ ਦਿਨ ਪਾਉਂਦੇ ਆ।
ਵੀਰਵਾਰ, ਸੋਮਵਾਰ ਤੇ ਮੰਗਲਵਾਰ,
ਨਹੀਂ। ਹਾਂ,
ਠੀਕ ਆ, ਠੀਕ ਆ।
3 ਦਿਨ ਨਹੀਂ ਪਾਉਂਦੇ।
ਪਰਹੇਜ਼ ਕਰ ਦਿਓ ਮੰਗਲਵਾਰ ਤੇ ਵੀਰਵਾਰ ਨੂੰ।
ਕੁੱਤੇ ਵੀ ਪਰਹੇਜ਼ ਕਰਦੇ, ਵਰਤ ਰੱਖਦੇ ਆ।
ਵਰਤ ਰੱਖਦੇ ਨੇ।
ਹਾਂ ਜੀ, ਖੁਦ।
ਚੱਲ ਬਈ ਬੰਨਦੇ ਬਈ, ਆ ਜਾਓ ਬਈ, ਤੁਹਾਨੂੰ ਹੁਣ ਦਿਖਾਉਣ ਹੈਗੇ ਆਪਾਂ ਜੀ ਮਿੰਕੀ।
ਹਾਂਜੀ ਹਾਂਜੀ, ਬੰਦ ਹੋ ਜੀ। ਮਿੰਕੀ ਆਓ ਜੀ।
ਬਣੇ ਰਹੋ, ਆ ਜਾਓ। ਲੈ ਵੀ ਮਿੱਤਰੋ, ਅੱਗੇ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਬਹੁਤ ਚੰਗੀ ਬਲੱਡ ਲਾਈਨ ਦੇ ਵਿੱਚ ਹੋਇਆ ਵੀ ਫੀਮੇਲ ਮਿੰਕੀ। ਇਹਦੀ ਏਜ ਆ ਜੀ ਸਿਰਫ 14 ਮਹੀਨਿਆਂ ਦੀ ਤੇ ਹਾਈਟ ਆ ਜੀ 27 ਇੰਚ ਦੇ ਵਿੱਚ। ਜੇ ਆਪਾਂ ਇਹਦੇ ਫਾਦਰ ਦੀ ਗੱਲਬਾਤ ਕਰੀਏ ਤਾਂ ਬਈ ਫਾਦਰ ਹੈ ਜੀ ਦਾਬੂ, ਗ੍ਰੈਂਡਸਨ ਆਫ ਮਾਈਕਲ ਸੂਰੇਵਾਲਾ, ਯਾਨੀ ਕਿ ਪਿਓਰ ਦੱਤੂ ਵਾਲੇ ਟਾਈਗਰ ਦੀ ਬਲੱਡ ਲਾਈਨ ਦੇ ਵਿੱਚੋਂ ਆਗਾ। ਤੇ ਬਈ ਜਿਹੜੀ ਮਾਦਰ ਹੈ ਉਹ ਇਹਦੀ ਹੈਗੀ ਹੈ ਜੀ Julie 2, famous female old blood line tiger line ਦੇ ਵਿੱਚੋਂ ਆ ਗਈ, ਯਾਨੀ ਕਿ ਗ੍ਰੈਂਡ ਡਾਟਰ ਆਫ ਟਾਈਗਰ ਦੱਤੂਵਾਲਾ the pure famous tiger line ਦੇ ਵਿੱਚੋਂ। ਕੁਆਲਿਟੀ ਤੁਹਾਡੇ ਸਾਹਮਣੇ ਆ ਬਈ, ਕਿਉਂਕਿ ਵੀ ਇਹ ਸਾਰੀਆਂ ਬਲੱਡ ਲਾਈਨਾਂ ਚੰਗੀਆਂ ਨੇ, ਟਾਈਗਰ ਬਲੱਡ ਲਾਈਨ ਨੂੰ ਸਾਰੇ ਜਾਣਦੇ ਨੇ ਜਿਹੜੇ ਮੇਰੇ ਵੀਰ ਬਈ ਇਹ ਬਰੀਡ ਰੱਖਦੇ ਨੇ ਨਾ, ਚੰਗੀ ਬਰੀਡ ਹੈਗੀ। ਗੇੜਾ ਦਵਾਈ ਬਈ ਮਾੜਾ ਜਿਹਾ, ਤੁਹਾਨੂੰ ਗੇੜਾ ਦਵਾ ਕੇ ਦਿਖਾਉਂਦੇ ਆ ਕਿ ਦੇਖ ਸਕਦੇ ਹੋਗੇ। ਬਾਕੀ ਬਾਈ ਜੂਲੀ 1 ਤੇ ਜੂਲੀ 2, ਯਾਨੀ ਕਿ ਜੂਲੀ 2 ਦੇ ਵਿੱਚੋਂ ਆਉਂਦੀ ਹੈਗੀ ਇਹ, ਬਹੁਤ ਸੋਹਣੀ ਬਲੱਡ ਲਾਈਨ ਹੈਗੀ। ਜੇ ਆਪਾਂ ਉਮਰ ਦੀ ਗੱਲਬਾਤ ਕਰੀਏ ਬਾਈ ਤਾਂ ਸਾਰੇ 14-15 ਕੁ ਮਹੀਨੇ ਦੀ ਏਜ ਹੈਗੀ।
ਬੱਚੀ ਬੜੀ ਸੋਹਣੀ ਹੈ ਜੀ, ਹਜੇ ਸੂਈ ਤਾਂ ਨਹੀਂ?
ਹਾਂ, ਬੱਚੀ ਸੋਹਣੀ ਆ ਨਾ ਰਾਜੂ?
ਹਾਂ, ਗੇੜਾ ਦਵਾ ਕੇ ਲੈ ਕੇ ਆਈ ਬਾਈ, ਲੰਮੀ ਗੇੜਾ ਦਵਾ, ਲੰਮੀ ਲੈ ਜਾ ਬਾਈ।
ਉਹ ਲੰਮੀ ਲੈ ਜਾ, ਨਸਲ ਚੰਗੀ ਹੈ ਯਾਰ, ਪਿੱਛਾ ਪੁੱਛਾ ਭਾਰੀ ਹੈ ਤੇ ਅੱਗਾ ਸ਼ੇਰ ਵਰਗਾ ਹੈ ਵੀ, ਸ਼ੇਰ ਦੀ ਨਸਲ ਚੋਂ ਹੀ ਇਹ।
ਹਜੇ ਬਾਈ ਬਹੁਤ ਚੰਗੀ ਨਸਲ ਆ ਗਈ ਨਾ। ਇੱਧਰ ਹੀ ਆਇਆ ਰਾਜੂ। ਹਾਂ ਹਾਂ, ਆ ਜਾ ਬਾਈ, ਮੋੜ ਲਿਆ।
ਉਰੇ ਲਿਆ ਬੇਟੇ। ਪਿੰਕੀ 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 ਮਿੰਕੀ
ਮਿੰਕੀ ਮਿੰਕੀ ਮਿੰਕੀ, ਹਾਂ ਲੈ ਵੀ,
ਮਿੰਕੀ ਮਿੰਕੀ ਰੋਕ।
ਲੈ ਵੀ ਆ ਜਾਓ ਬਾਈ। ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਜੀ ਮੁਰਗੇ। ਬਾਈ ਕੋਲੇ ਨਾ ਚੰਗੀ ਬਰੀਡ ਦੇ ਮੁਰਗੇ ਵੀ ਰੱਖੇ ਹੋਏ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ, ਆ ਜਾਓ।
ਬਹੁਤ ਅੱਛੀ ਨਸਲ ਹੈ ਬਾਈ ਦੀ। ਬਾਕੀ ਹਨੀ ਬਾਈ ਦੇ ਧੰਨਵਾਦ।
ਲੈ ਵੀ ਆ ਜਾਓ ਬਾਈ, ਤੁਹਾਨੂੰ ਦਿਖਾਉਣਾ ਕਿ ਆਪਾਂ ਹੁਣ ਮੁਰਗੇ, ਕਬੂਤਰ ਤੇ ਬਾਕੀ ਖਰਗੋਸ਼ ਇੱਧਰ ਮਾਰ ਦਿੰਨੇ ਗਾ ਬਾਈ। ਦੇਖ ਸਕਦੇ ਹੋ ਬਾਈ, ਅਸੀਲ ਮੁਰਗੇ ਰੱਖੇ ਹੋਏ ਨੇ, ਵਧੀਆ ਮੁਰਗੇ ਨੇ ਬਾਈ। ਬਾਕੀ ਕੱਲੇ ਕੱਲੇ ਦੇ ਉੱਪਰ ਨਿਗਾਹ ਮਾਰ ਦਿਓ ਬੱਬੂ ਸਮਾਰ ਕੇ। ਕਿਉਂ ਰਾਜੂ, ਪਤਾ ਮੁਰਗਿਆਂ ਬਾਰੇ ਕੁਛ ਬਾਈ?
ਹਾਂਜੀ ਹਾਂਜੀ, ਉਹ ਤਾਂ ਬੜਾ ਰਾਜਾ ਇਹਨਾਂ ਦਾ ਉਹ।
ਅੱਛਾ, ਹਾਂ,
ਤੇ ਆਹ ਹੈ ਵਜ਼ੀਰ।
ਵਜ਼ੀਰ,
ਹਾਂਜੀ, ਤੇ ਉਹ ਨੇ ਮੁਰਗੀਆਂ,
ਠੀਕ ਆ, ਮੁਰਗੀ ਆ। ਬਾਕੀ ਆ ਬਾਈ ਤੋਂ ਬੋਲਦੇ ਆਪਾਂ ਨਾ, ਬਾਈ ਉਰੇ ਹੁੰਦਾ ਹੈਗਾ।
ਉਹ ਪੱਠੀਆਂ ਨੇ ਜੀ। ਆਹ ਵੀ ਮੁਰਗਾ ਹੀ ਹੈ ਤੇ ਬਹੁਤ ਵਧੀਆ ਇਹ ਸੀਲ ਮੁਰਗੇ ਨੇ ਜੀ।
ਆ ਜਾਓ ਬਾਈ ਜੀ। ਠੀਕ ਹੈ ਜੀ, ਪਤਾ ਬਾਈ ਮੁਰਗਿਆਂ ਬਾਰੇ ਕਿਵੇਂ ਨੇ ਗੱਲਬਾਤ ਆ? ਦੱਸੋ ਇਹਦੇ ਬਾਰੇ।
ਉਹ ਜਿਹੜਾ ਇੱਕ ਲੱਤ ਤੇ ਖੜਿਆ ਨਾ, ਉਹ ਤੇ ਹੈਗਾ ਪਲਟ ਤਾਜ।
ਹਾਂਜੀ,
ਆਹ ਥਾਈਲੈਂਡ ਹੈ।
ਕਿਹੜਾ ਥਾਈਲੈਂਡ ਕਿਹੜੇ ਨੇ ਜੀ?
ਆਹ ਜਿਹੜਾ ਇੱਧਰਲੇ ਪਾਸੇ ਨਿੱਕਾ ਜਿਹਾ ਹੈ।
ਠੀਕ ਆ ਜੀ, ਥਾਈ ਇੰਪੋਰਟ ਆ ਨਾ ਇਹ, ਬਾਈ ਨੇ ਦੱਸਿਆ ਸੀਗਾ।
ਹਾਂਜੀ, ਥਾਈਲੈਂਡ ਤੋਂ ਇੰਪੋਰਟ ਸੀਗਾ ਬੱਚਾ। ਤੇ ਉਹ ਪਲਟ ਤਾਜ ਹੈਗਾ ਤੇ ਉਹ ਜਿਹੜਾ ਉਹ ਤਾਜ ਹੈ।
ਕਿਹੜਾ ਇਹ? ਅੱਛਾ, ਉਹ ਤਾਜ ਆ।
ਹਾਂਜੀ।
ਲੈ ਮਿੱਤਰੋ, ਜਿਹੜਾ ਆ ਬਾਈ ਤੁਹਾਨੂੰ ਆਪਾਂ ਦਿਖਾਉਣਾ ਕਿ ਥਾਈਲੈਂਡ ਇੰਪੋਰਟ ਹੈਗਾ। ਫੜੀ ਬਾਈ ਮੁਰਗਾ ਮਾੜਾ ਉਰਾਂ ਨੂੰ ਲਿਆ, ਐਂ ਲਿਆ, ਚੱਕੀ ਨਾ, ਬਸ ਐਂ ਦਿਖਾ ਦੇ।
ਲਿਆ ਚੱਕ ਕੇ।
ਥਾਈਲੈਂਡ ਇੰਪੋਰਟ ਆ ਬਈ, ਦੇਖ ਸਕਦੇ ਹੋਗੇ। ਆਹ ਵਾਲਾ ਮੁਰਗਾ ਕਾਲਾ ਜਿਹੜਾ ਉਹ ਜਾ ਰਿਹਾ ਹੈਗਾ, ਦੇਖ ਸਕਦੇ ਹੋ ਬਈ।
ਹਾਂ,
ਆ ਜੀ ਪਲਟ ਤਾਜ, ਬਾਕੀ ਦੇਖ ਸਕਦੇ ਹੋ। ਇੱਕ ਉਹ ਖੜਾ ਹੈਗਾ, ਇੱਧਰ ਆਇਆ ਬੱਬੂ, ਉਹ ਦਿਖਾ। ਆਈ ਬਈ ਮਾੜਾ ਜਿਹਾ। ਆਹ ਕਿਵੇਂ ਹੈਗਾ ਇਹ, ਕਿਵੇਂ ਆ?
ਕਿਤੇ ਬਾਜੀ ਤੇ ਵੀ ਲਾਏ ਹੈ,
ਆਹ ਤਾਜ ਹੈ।
ਇਹ ਤਾਜ ਆ। ਕਿੰਨੀ ਕਿੰਨੀ ਉਮਰ ਹੋ ਗਈ ਬਈ ਇਹਨਾਂ ਦੀ?
ਇਹਨਾਂ ਦੀ 1.5-1.5 ਸਾਲ ਹੋ ਗਈ।
1.5-1.5 ਸਾਲ ਉਮਰ ਹੋ ਗਈ।
ਹਾਂਜੀ, ਉਹਦੀ 7 ਮਹੀਨੇ ਹੈ ਜਿਹੜਾ ਥਾਈਲੈਂਡ ਸੀਗਾ ਤੇ ਇਹਦੀ
ਠੀਕ ਆ, 7 ਮਹੀਨੇ ਆ।
ਜਮਾ ਪੂਰੇ ਜਵਾਨ ਹੈ ਜੀ।
ਲੈ ਵੀ ਦੇਖ ਸਕਦੇ ਹੋਗੇ।
ਤੇ ਬਾਜੀਆਂ ਬੂਜੀਆਂ ਤੇ ਵੀ ਲੈ ਜਾਂਦੇ ਰਹੇ ਅਸੀਂ।
ਅੱਛਾ ਜੀ,
ਠੀਕ ਹੈ, ਜਿੱਤੇ ਵੀ ਨੇ ਕਦੇ?
ਆਹ ਪਾਣੀ ਵਾਲੀ। ਹਾਂਜੀ, ਜਿੱਤੀਆਂ ਹੋਈਆਂ ਦੋ ਦੋ ਤਿੰਨ ਤਿੰਨ ਬਾਜੀਆਂ ਸਾਰੇ ਹੀ ਜਿੱਤੇ ਹੋਏ ਆ।
ਅੱਛਾ, ਠੀਕ ਹੈ, ਜਿੱਤੇ ਵੀ ਹੋਇਆ ਹੈ।
ਹਾਂਜੀ।
ਬੜਾ ਰਾਜਾ ਮੁਰਗਾ ਵੀ ਜਿੱਤਿਆ।
ਇਹ ਵੀ ਚੰਗੇ।
ਹਾਂਜੀ।
ਅੱਛਾ,
ਲੈ ਵੀ,
ਉਹਦੇ ਹੁਣ ਆਪਾਂ ਬੱਚੇ ਕਢਾਉਣੇ ਆ।
ਅੱਛਾ, ਆਜੋ ਵੀ ਅੰਦਰ ਦੇਖਦੇ ਆਂਗੇ। ਬਾਕੀ ਵੀ ਥੱਲੇ ਕਬੂਤਰ ਦਿਖਾ ਦੇ ਬੱਬੂ, ਸਮਾਰ ਕੇ ਕਬੂਤਰ ਦਿਖਾ ਦੇ ਥੱਲੇ ਬਈ, ਦੇਖ ਸਕਦੇ ਹੋ।
ਹਾਂਜੀ,
ਕਿਹੜੇ ਕਬੂਤਰ ਨੇ ਬਈ ਇਹ? ਲੱਕੇ। ਲੈ ਵੀ ਲੱਕੇ ਨੇ, ਦੇਖ ਸਕਦੇ ਹੋਗੇ। ਚੈੱਕ ਕਰੋ ਬਈ, ਸਮਾਰ ਕੇ ਦਿਖਾ ਦੇ ਬੱਬੂ। ਬਾਈ ਕਹਿੰਦਾ ਵੀ ਬਾਈ ਚੰਗੀਆਂ ਬਰੀਡਾਂ ਹੀ ਨੇ ਸਾਰੀਆਂ ਜਿੰਨੇ ਰੱਖੀਆਂ ਨੇ, ਕਿਉਂਕਿ ਸ਼ੌਂਕੀਆਂ ਨੇ, ਕੋਈ ਵੇਚਣ ਵਾਸਤੇ ਕੁਛ ਨਹੀਂ ਹੈਗਾ ਬਈ। ਇੱਧਰ ਆਇਆ ਬੱਬੂ ਸਮਾਰ ਕੇ। ਲੈ ਵੀ ਵੇਚਣ ਵਾਸਤੇ ਕੁਛ ਵੀ ਨਹੀਂ ਹੈਗਾ, ਸਾਰਾ ਕੁਝ ਵੀ ਤੁਹਾਨੂੰ ਦਿਖਾ ਰਹੇ ਆਂਗੇ। ਬਾਈ ਕਹਿੰਦਾ ਵੀ ਸ਼ੌਂਕੀ ਕਰਦੇ ਆ ਜੋ ਵੀ ਕਰਦੇ ਆਂਗੇ ਨਾ, ਸ਼ੌਂਕ ਨਾਲ ਕੀਤਾ ਗਿਆ ਕੰਮ ਬਾਈ ਚੰਗਾ ਹੀ ਹੁੰਦਾ ਗਾ, ਦੇਖ ਸਕਦੇ ਹੋ।
ਬਾਕੀ ਬਈ ਆ ਜਿਹੜਾ ਸਾਰਾ ਏਰੀਆ ਇੱਧਰਲਾ, ਇਹ ਕਬੂਤਰਾਂ ਦੀ ਆ। ਆ ਜਾ ਆ ਜਾ, ਕੋਈ ਗੱਲ ਨਹੀਂ। ਤੂੰ ਦੇਖ ਸਕਦੇ ਵੀ ਇਹ ਕਬੂਤਰਾਂ ਵਾਸਤੇ ਆ ਸਾਰਾ ਕੁਝ। ਆ ਵੀ ਇਹਨਾਂ ਦੇ ਖੁੱਡੇ ਬਣਾਏ ਹੋਏ ਨੇ।
ਹਾਂਜੀ, ਸਰਦੀਆਂ 'ਚ ਇਹਨਾਂ 'ਚ ਹੀ ਰਹਿੰਦੇ ਆ। ਬੱਚੇ ਰੱਖੇ ਹੋਏ ਆਪਾਂ, ਬੱਚੇ ਕਢਵਾਏ ਸੀਗੇ।
ਖੁੱਡੇ ਜੀ ਬਾਂਸਾਂ ਦੇ ਆ ਵਧੀਆ, ਬਾਂਸੀ ਦੇ ਖੁੱਡੇ ਨੇ, ਬਾਂਸੀ ਦੇ।
ਲੈ ਵੀ ਠੀਕ ਆ।
ਆ
ਬਾਕੀ ਬਈ ਇੱਧਰ ਖਰਗੋਸ਼ ਦਿਖਾ ਦੇ ਤੁਹਾਨੂੰ। ਆ ਜਾ ਬਈ, ਇੱਧਰ ਵਿੱਚ ਦੀ ਵਿੱਚ ਦੀ ਦਿਖਾ ਦੇ।
ਕੋਈ ਜੀ ਸਾਰਾ ਖੁੱਡਾ ਲੰਬਾ।
ਲੈ ਵੀ ਖਰਗੋਸ਼ ਦੇਖ ਸਕਦੇ ਹੋਗੇ, ਖਰਗੋਸ਼ ਵੀ ਰੱਖੇ ਹੋਏ ਨੇ।
ਬੱਚੇ
ਇਹ ਬੱਚੇ ਕਿਹਦੇ ਇਸੇ ਦੇ?
ਦੇਖੋ ਬਈ, ਚੈੱਕ ਕਰੋ ਬਈ ਯਾਰ, ਬਹੁਤ ਸੋਹਣੇ ਨੇ ਯਾਰ। ਲੈ ਵੀ ਆ ਜਾਓ ਬਈ, ਹੁਣ ਤੁਹਾਨੂੰ ਬੱਕਰੀਆਂ ਦਿਖਾਉਣੇ ਹੈਗੇ ਆਪਾਂ, ਬਣੇ ਰਹੋ ਵੀਡੀਓ ਦੇ ਵਿੱਚ।
ਆਹ ਖੁੱਡੇ ਜੀ ਬਾਂਸ ਦੇ ਬਣਾਏ
ਹਾਂ ਹਾਂ, ਇਹ ਬਾਂਸ ਦੇ ਬਣੇ ਹੋਏ ਨੇ। ਕਿਉਂ ਰਾਜੂ, ਕਿਵੇਂ ਲੱਗੇ ਖੁੱਡੇ?
ਆ ਲੋਹੇ ਦੇ ਰੱਖੇ ਹੋਏ, ਜਦੋਂ ਸਰਦੀਆਂ 'ਚ ਰੱਖਦੇ ਹੁੰਦੇ।
ਖੁੱਡੇ, ਮੈਂ ਕਹਿੰਦਾ ਜੀ ਇੱਕ ਨੰਬਰ ਨੇ। ਬਾਂਸ ਦਾ ਠੰਡਾ ਖੁੱਡਾ ਰਹਿੰਦਾ, ਬਾਕੀ ਵਧੀਆ ਪੂਰਾ ਮਜ਼ਬੂਤ।
ਹਾਂ
ਤਿੰਨ ਤਿੰਨ ਪੋਰਸ਼ਨ ਨੇ ਇਹਦੇ, ਇੱਕ ਥੱਲੇ, ਇੱਕ ਵਿਚਾਲੇ, ਇੱਕ ਉੱਤੇ।
ਆ ਦੋ ਦੋ ਇਹਦੇ
ਠੀਕ ਆ, ਤਿੰਨ ਮੰਜ਼ਿਲਾ ਬਣਾਇਆ।
ਹਾਂ, ਤਿੰਨ ਮੰਜ਼ਲਾ ਬਣਾਤਾ।
ਆ ਲੋਹੇ ਦੇ ਆ, ਜਦੋਂ ਆਪਾਂ ਸਰਦੀਆਂ 'ਚ ਧੁੱਪ 'ਚ ਰੱਖਦੇ ਹੁੰਦੇ।
ਅੱਛਾ,
ਅੱਛਾ, ਧੁੱਪੇ ਰੱਖਣ ਵਾਸਤੇ ਲੋਹੇ ਦੇ ਨੇ। ਲੈ ਵੀ ਆ ਜਾਓ ਬਈ, ਹੁਣ ਤੁਹਾਨੂੰ ਦਿਖਾਉਣ ਹੈਗੇ ਬੱਕਰੀਆਂ। ਬੱਕਰੀਆਂ ਥੋੜੀਆਂ ਨੇ, ਬਾਈ ਕਹਿੰਦਾ ਵੀ ਇਹ ਰੱਖੀਆਂ ਹੋਈਆਂ ਨੇ ਬਈ ਅਸੀਂ ਦੁੱਧ ਵਾਸਤੇ। ਰਾਜੂ, ਦੁੱਧ ਕਿੰਨਾ ਦੱਸਿਆ ਬਾਈ ਨੇ ਬਈ?
ਦੁੱਧ ਬਾਈ ਕਹਿੰਦਾ ਵੀ ਇਹਨਾਂ ਥੱਲੇ ਕੱਲੀ ਕੱਲੀ ਥੱਲੇ।
2.5-2.5, 3-3 ਕਿਲੋ ਦੁੱਧ ਹੈ ਇੱਕ ਟਾਈਮ ਦਾ।
ਹਾਂਜੀ, ਉਰੇ ਆ ਕੇ ਦੱਸੋ ਸਾਨੂੰ, ਨੇੜੇ ਆਓ।
ਇੱਕ ਇੱਕ ਬੱਕਰੀ ਦੇ ਥੱਲੇ 2.5-2.5, 3-3 ਕਿਲੋ ਹੈ ਇੱਕ ਟਾਈਮ ਦਾ।
ਇੱਕ ਟਾਈਮ ਦਾ 2.5 2.5 3-3 ਕਿਲੋ ਦੁੱਧ, ਪੱਕੀ ਗੱਲ ਆ ਬਈ?
ਹਾਂਜੀ,
ਜਾਂ ਤਾਜ਼ੀਆਂ ਸੂਪੀਆਂ
ਅਜੇ ਸੂਈਆਂ ਨਹੀਂ, ਹੁਣ ਉਹ ਬੰਨੀਆਂ ਹੋਈਆਂ ਤੇ
ਨਹੀਂ?
ਅੰਦਰ ਹੀ ਆਇਆ ਰਾਜੂ, ਅੰਦਰ ਹੀ ਦਿਖਾਉਣੇ
ਆ ਦੁੱਧ ਦੇਈ ਜਾਂਦੀ।
ਚੱਲ ਅੰਦਰ ਹੀ ਆਉਣਾ ਮੈਂ, ਚੱਲ ਵੇ।
ਆਏ।
ਬਾਹਰ ਹੀ ਕੱਢ ਲਈਏ।
ਹਾਂ ਅੰਦਰ, ਨਹੀਂ ਨਹੀਂ, ਅੰਦਰ ਹੀ, ਅੰਦਰ ਹੀ, ਅੰਦਰ ਹੀ ਆ ਜਾ ਮਾੜਾ ਜਿਹਾ।
ਨਾ ਨਾ ਨਾ, ਬਾਹਰ ਨਹੀਂ, ਅੰਦਰ ਹੀ
ਲੈ ਵੀ ਦਿਖਾ ਦਈਏ ਤੁਹਾਨੂੰ, ਫੜ ਲਿਆ, ਕੱਲੀ ਕੱਲੀ ਬੱਕਰੀ ਫੜ ਲਿਆ।
ਆ। ਬਾਹਰ ਲਾ ਦੇ ਬਈ, ਬਾਹਰ ਲਾ ਦੇ ਬੇਟੇ। ਹੁਣ ਤਾਂ ਇਹ ਸਮਝ ਕ੍ਰਾਸ ਨੇ, ਬਣੀਆਂ ਨੇ,
ਹਾਂਜੀ।
ਉਧਰ ਕਰੀ ਮੂੰਹ ਪਰਲੇ ਪਾਸੇ।
ਮਤਲਬ ਕਿ ਜਦ ਇਹ ਤਾਜ਼ੀਆਂ ਸੂਪੀਆਂ ਵੀ 2.5-2.5 ਕਿਲੋ ਡੰਗ ਦਾ ਦੁੱਧ ਹੈ।
ਹਾਂਜੀ। ਹਾਂਜੀ, 2.5-3 ਕਿਲੋ ਦਿੰਦੀ ਇੱਕ ਬੱਕਰੀ ਇੱਕ ਟਾਈਮ ਦਾ।
ਜ਼ਰੂਰ ਦਿੰਦੀ ਹੋਣੀ ਆ, ਰਾਜਸਥਾਨੀ ਬੱਕਰੀ ਹੈ ਨਾ।
ਹਾਂਜੀ।
ਇਹ ਰਾਜਸਥਾਨੀਆਂ ਥੱਲੇ ਦੁੱਧ ਬਥੇਰਾ ਹੁੰਦਾ ਹੈ। ਬਾਕੀ ਬਾਈ ਨੇ ਤਾਂ ਇਹ ਦੁੱਧ ਵਾਸਤੇ ਹੀ ਰੱਖੀ ਹੈ,
ਹਾਂਜੀ।
ਹਾਂ, ਕੋਈ ਵੇਚਣ ਵਾਸਤੇ ਨਹੀਂ ਹੈਗਾ ਕੁਛ।
ਵੀ ਕੋਈ ਵੇਚਣ ਵਾਸਤੇ ਨਹੀਂ। ਹਾਂ,
ਨਹੀਂ ਨਹੀਂ, ਅਸੀਂ ਆਪ ਹੀ ਦੁੱਧ ਦੱਧ ਵਰਤਦੇ ਹੁੰਦੇ ਤਾਂ ਹੀ ਰੱਖੇ।
ਦੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ
ਆਹ ਹੈ ਜਿਹੜੀ ਨਾ, ਆਹ ਸੀਕਰ ਜ਼ਿਲ੍ਹੇ ਦੀ ਬੱਕਰੀ ਹੈ ਰਾਜਸਥਾਨੀ, ਜਿਹਨੂੰ ਕਿ ਰਾਜਸਥਾਨੀ ਕਹਿੰਦੇ ਨੇ ਚਿੱਤਕਬਰੀ।
ਠੀਕ ਆ, ਚਿੱਤਕਾਬਰੀ ਸ਼ੇਰ ਹੀ ਕਹਿੰਦੇ ਆਪਣੇ।
ਹਾਂ, ਤੇ ਹੁਣ ਇਹ ਸ਼ੇਰੀ, ਇਹ ਸੂਣ ਵਾਲੀ ਵੀ ਮੇਰੇ ਖਿਆਲ ਦੂਜੇ ਸੂਏ ਹੈ, ਦੂਜੇ ਸੂਗੀ।
ਹਾਂਜੀ।
ਹੁਣ ਕ੍ਰੋਸ ਹੈ 2-2.5 ਮਹੀਨਿਆਂ ਦੀ, ਗੱਭਣ ਹੈ, ਬੱਕਰੀ ਨੂੰ ਗੱਭ ਲੱਗਿਆ ਹੋਇਆ।
ਹਾਂਜੀ। ਹਾਂਜੀ।
ਤੇ ਬਾਕੀ ਹੋਰ ਦਿਖਾਓ ਜੀ,
ਲੈ ਵੀ ਹੋਰ ਦਿਖਾ ਦੇ।
ਲਿਆਓ ਉਰੇ ਲਿਆਓ।
ਲੈ ਵੀ ਕਰ ਦੇ ਅੱਗੇ।
ਤੇ
ਇਹ ਬਈ ਰਾਜੂ,
ਇਹ ਬੱਕਰੀ ਖਰਚਾ ਮਰ ਜਾ, ਮੈਨੂੰ ਆ ਪਿੱਛਾ ਦੇਖਣ ਦਾ, ਤੁਸੀਂ ਤਰਸੇਮ ਇੱਧਰ ਹੋ ਵੀ ਬੱਕਰੀ।
ਇਹ ਨਾਗਰੀ ਆ ਗਈ ਹੈ ਨਾ ਇਹ।
ਹਾਂ, ਗੱਭ ਹੈਗੀ, ਗੱਭ ਲੱਗ ਗਿਆ
ਗੱਭਣ ਆ ਗਈ।
ਹਾਂਜੀ।
ਬੱਕਰੀ ਨੂੰ।
ਠੀਕ ਆ।
ਬੱਕਰੀ ਹੁਣ ਧਾਰਾਂ ਹੀ ਦਿੰਦੀ ਹੈ ਜਾਂ ਖਾਸਾ ਦਿੰਦੀ ਹੈ ਦੁੱਧ?
ਦੁੱਧ ਮਾੜਾ ਮੋਟਾ ਦਿੰਦੀ ਤੇ।
ਵੀ ਸੁੱਕਦੀ ਜਾਂਦੀ ਹੈ।
ਹਾਂਜੀ।
ਆਹ ਬੱਚੀ ਇਹੀ ਹੈ, ਉਹ ਬੱਕਰੀ ਦੀ ਹੈ।
ਆ ਉਹ ਬੱਕਰੀ ਦੀ ਹੈ ਬੱਚੀ।
ਇਹ ਹੈ ਤਰਸੇਮ ਬਾਈ ਨਾਗਰੀ ਬੀਟਲ।
ਠੀਕ ਆ।
ਪਹਿਲਾਂ ਇਹ ਰੰਗ ਬਾਲੇ ਹੁੰਦੇ ਤੇ, ਹੁਣ ਥੋੜੇ ਜਿਹੇ ਪਾਲੀ ਘੱਟ ਰੱਖਦੇ ਆ ਤੇ ਕਾਲਿਆਂ ਨੂੰ ਜ਼ਿਆਦਾ ਪੈ ਗਏ, ਪੱਕੇ ਲੋਹਿਆਂ ਨੂੰ।
ਹੂੰ ਹੂੰ
ਜੋ ਇਹ ਹੈ, ਇਹ ਨਸਲ ਹੈ ਜਿਹੜੀ ਪਾਕਿਸਤਾਨੀ ਬਰੀਡ ਚੋਂ ਪੈਂਦੀ ਹੈ ਇਹ।
ਹੂੰ ਠੀਕ ਆ।
ਨਾਗਰੀ, ਨਾਗਰੀ ਬੀਟਲ ਬਾਈ ਇੰਆਂ ਹੀ ਆ, ਉਹਦੇ ਬਾਈ ਲਵੇ, ਪੰਮੇ ਲਵੇ ਵੀ ਹੁੰਦੀਆਂ ਤੇ ਸੈਦੋ ਵਾਲੇ ਲਵੇ ਤੇ ਗਾਹਾਂ ਮਰਾਦ ਵਾਲੇ ਸ਼ੇਰੇ ਲਵੇ ਵੀ ਆਪਾਂ ਵੀਡੀਓ 'ਚ ਕਈ ਵਾਰੀ ਦੇਖੀਆਂ ਬਾਈ ਲਵੇ।
ਨਾਗਰੀ। ਹੂੰ। ਠੀਕ ਆ। ਹੂੰ।
ਬੱਕਰੀਆਂ ਚੰਗੀ ਜਾਤ ਦੀਆਂ, ਨਸਲ ਦੀਆਂ।
ਠੀਕ ਆ।
ਬਾਕੀ ਥਣ ਚੱਡਾ ਵੀ ਵਧੀਆ ਦਾ, ਕੁਆਲਿਟੀ ਦਾ ਸਜਿਆ ਹੋਇਆ ਪੂਰਾ।
ਸਹੀ ਗੱਲ ਹੈ।
ਪਿੱਛਾ ਮੋੜੀ ਮੜੇ ਜਾ ਇੱਧਰ ਪਿੱਛੋਂ ਮੋੜੀ, ਐ ਮੋੜੀ,
ਇਹ ਵੀ ਹਜੇ ਗੱਭਣ ਆ ਬਾਈ ਹੁਣ ਇਹ। ਬਾਈ ਕਹਿੰਦਾ ਵੀ 2.5-3 ਕਿਲੋ ਦੁੱਧ ਦਿੰਦੀਆਂ ਨੇ, ਕਹਿੰਦੇ ਵੀ ਅਸੀਂ ਸਪੈਸ਼ਲ ਦੁੱਧ ਵਾਲੀਆਂ ਕਹਿ ਕੇ ਲੈ ਕੇ ਆਏ ਵੀ ਸਾਨੂੰ ਦੁੱਧ ਹੀ ਚਾਹੀਦਾ ਗਾ, ਵੇਚਣੀ ਬੂਚਣਾ ਕੁਛ ਨਹੀਂ।
ਕਿਉਂਕਿ ਹੁਣ ਤਾਂ ਇਹ ਮੁੜੀਆਂ ਹੋਈਆਂ ਨੇ, ਦੁੱਧ ਸੁੱਕ ਗਈਆਂ, ਕਿਉਂਕਿ ਗੱਭਣਾਂ ਨੇ।
ਹੂੰ, ਸੁੱਕ ਗਿਆ। ਹੂੰ।
ਇਹਨਾਂ ਨੇ ਲੋਹੜੀ ਟਪਾ ਕੇ ਸੂਣਾ, ਲੋਹੜੀ ਟਪਾ ਕੇ ਮੌਸਮ ਆਜੂਗੀ ਚੰਗੀ, ਉਸ ਟਾਈਮ ਤੇ ਹਰਾ ਪੱਠਾ ਆਮ।
ਠੀਕ ਆ। ਹੂੰ।
ਊਂ ਤਾਂ ਖਰੇ ਬਾਗਾਂ 'ਚ ਫਿਰਦੀਆਂ, ਇਹ ਤਾਂ ਬਾਗਾਂ 'ਚ ਫਿਰਦੀਆਂ ਨੇ, ਖੁੱਲੀਆਂ ਲਹਿਰਾਂ ਲੈਂਦੀਆਂ ਨੇ, ਮੌਜ ਬਹਾਰਾਂ ਨੇ ਤੇ ਕੋਈ ਤੋੜਾ ਨਹੀਂ ਇਹਨਾਂ ਨੂੰ।
ਇਹਨਾਂ ਕੋਲ ਆਮ ਆ ਬਹੁਤ ਬਾਗ ਦੇ ਵਿੱਚ ਸਾਡੀ। ਹੂੰ ਹੂੰ। ਛੱਡ ਦੇ ਬਾਈ। ਇੱਕ ਉਹ ਬਾਈ,
ਤੇ ਹੋਰ ਦਿਖਾਓ ਜੀ।
ਇਹ ਰਾਜੂ ਵੱਡੀ ਧੜ ਦੀ ਬੱਕਰੀ ਆ ਨਾ ਪੂਰੀ।
ਇਹ ਵੀ ਗੱਭਣ ਹੈ ਬੱਕਰੀ।
ਇਹ ਵੀ ਗੱਭਣ ਆ ਗਈ।
ਉਰੇ ਲਿਆ ਬੇਟੇ, ਦੁੱਧੋਂ ਇਹ ਸੁੱਕ ਗਈ।
ਹੂੰ।
ਹਾਂ, ਇਹ ਤਾਂ ਸੁੱਕੀ ਹੈ ਦੁੱਧੋਂ।
ਕੀ ਹੋਇਆ ਤੋਂ?
ਹਾਂ, ਗੱਭਣ ਹੈ ਇਹ ਵੀ।
ਹੂੰ।
ਬੱਕਰੀ ਚੰਗੀ ਹੈ, ਇਹ ਵੀ ਭਾਰੀ ਹੈ।
ਇਹ ਲਵਾਈਆਂ ਕਿੱਥੋਂ ਨੇ ਬਈ ਬੱਕਰੀਆਂ ਇਹ?
ਆ ਸਿਰੇ ਮੁਰਾਦੇ ਵਾਲੇ ਤੋਂ ਮੰਗਾਈ।
ਠੀਕ ਹੈ, ਸ਼ੇਰੇ ਬਾਈ ਕੋਲੋਂ ਮੰਗਾਈਆਂ ਨੇ ਇਹ।
ਸ਼ੇਰਾ ਮਰਾਦ ਵਾਲਾ
ਵਾਹ। ਕਿਹੜਾ ਬੱਕਰਾ ਉਹਨਾਂ ਕੋਲੇ?
ਉਹਨਾਂ ਕੋਲੇ ਭੂਤ।
ਭੂਤ ਬੱਕਰੇ ਦੇ ਆ। ਲੈ ਵੀ ਭੂਤ ਬੱਕਰੇ ਤੋਂ।
ਭੂਤ ਬੱਕਰੇ ਤੋਂ ਕ੍ਰਾਸ ਕਰਾਈਆਂ ਨੇ।
ਹਾਂ, ਭੂਤ ਬੱਕਰੇ ਤੋਂ ਨੇ ਬਾਈ, ਉਹਦਾ ਬਾਈ ਕੋਲੇ ਹੈਗਾ ਬੱਕਰਾ।
ਅੱਛਾ
ਹਾਂਜੀ, ਪੰਮਾ ਸੈਦੋ ਕੇ ਬਲੱਡ ਲਾਈਨ ਦੇ ਵਿੱਚੋਂ ਹਨਾ।
ਹਾਂਜੀ।
ਅੱਛਾ, ਉਹਦੀ ਬਲੱਡ ਲਾਈਨ ਚੋਂ ਇਹ ਗਾਹਾਂ ਦੀ ਗਾਹਾਂ ਯਾਰ ਪੋਤੇ ਦੋਹਤੇ ਪੜੋਤੇ ਇਹ ਐਂ ਚੱਲ ਪਏ, ਨਸਲ ਚੱਲਦੀ ਵਗੀ ਆ ਰਹੀ ਹੈ ਨਾ
ਪੰਮਾ ਸੈਦੋ ਹਾਂ। ਹੂੰ ਹੂੰ ਹੂੰ। ਠੀਕ ਆ। ਯਾਨੀ ਕਿ ਬਈ ਅੱਗੇ ਜਿਹੜੇ ਨੇ ਇਹਦੇ ਚੰਗੇ ਚੰਗੇ ਬੱਚੇ ਆਉਣਗੇ ਰਾਜੂ, ਕਿਉਂਕਿ ਬਈ ਬੱਕਰਾ ਚੰਗਾ ਬਹੁਤ ਜ਼ਿਆਦੇ ਹੈਗਾ।
ਯਾਰ।
ਹਾਂ।
ਜੋ ਚੰਗੀ ਜਾਇਦਾਦ ਜੱਦ ਹੁੰਦੀ ਹੈ, ਆਪਣੀ ਜੜ ਪ੍ਰਣਾਲੀ ਹੁੰਦੀ ਹੈ, ਉਹ ਤਾਂ ਚੰਗੀ ਨੂੰ ਚੰਗਾ ਹੀ ਕਿਹਾ ਜਾਊ, ਮਾੜਾ ਕਿਵੇਂ ਕਹਾਂਗੇ ਆਪਾਂ?
ਹੂੰ ਹੂੰ। ਚੰਗੀ ਨੂੰ ਚੰਗਾ ਕਿਹਾ ਜਾਵੇ। ਹੂੰ
ਵੀ ਚੰਗੇ ਨੂੰ ਚੰਗਾ ਫਲ ਲੱਗਦਾ ਹੀ ਹੁੰਦਾ।
ਹੂੰ
ਤੇ ਬੱਕਰੀ ਇਹ ਅੱਧੀ ਹੋ ਗਈ, ਬੁੜੀ ਨਹੀਂ ਹੈਗੀ ਇੰਨੀ, ਜਵਾਨ ਹੈ ਖਰ।
ਹੂੰ ਹੂੰ ਹੂੰ।
ਬੱਕਰੀ ਚੰਗੀ ਨਸਵਾਰੀ ਰੰਗ ਦੀ ਬੱਕਰੀ ਹੈ।
ਸਹੀ ਗੱਲ ਹੈਗੀ।
ਨਾ ਤਾਂ ਇਹ ਪੱਕੀ ਲੋਹੀ ਹੈ, ਨਾ ਇਹ ਕਾਲੀ ਹੈ, ਇਹ ਨਸਵਾਰ ਰੰਗੀ ਬੱਕਰੀ ਹੈ।
ਹੂੰ। ਠੀਕ ਹੈ। ਹੂੰ।
ਵਧੀਆ ਹੇਟ ਹੈ, ਪੂਰੀ ਭਾਰੀ ਬੱਕਰੀ ਹੈ। ਤੋਰ ਕੇ ਦਿਖਾਈ ਬੇਟੇ ਮਾੜੀ ਜੀ।
ਤੇ ਉਹਨਾਂ ਲਿਆ। ਬਾਕੀ ਇਹਨੇ ਕੋਈ ਬਾਈ ਨੇ ਸੇਲ ਸੂਲ ਤਾਂ ਨਹੀਂ ਕਰਨੀ? ਇਹ ਤਾਂ ਦੁੱਧ ਵਾਸਤੇ ਰੱਖੀਆਂ ਹੋਈਆਂ, ਸ਼ੌਂਕ ਵਾਸਤੇ।
ਨਹੀਂ ਨਹੀਂ, ਹਾਂਜੀ, ਦੁੱਧ ਵਾਸਤੇ। ਹਾਂਜੀ।
ਸੇਲ ਤਾਂ ਇੱਕ ਬੱਚਾ ਵੀ ਨਹੀਂ ਕਰਦਾ ਇਹ, ਵੇਚਦਾ ਨਹੀਂ।
ਨਹੀਂ ਨਹੀਂ, ਵੇਚਦੇ ਵੂਚਦੇ ਨਹੀਂ ਅਸੀਂ ਆਪ ਹੀ ਰੱਖਦੇ ਇਹਨਾਂ ਨੂੰ।
ਇਹ ਤਾਂ ਇਹਨੇ ਦੁੱਧ ਪੀਣ ਨੂੰ ਆਪਣੀ ਰੱਖੀਆਂ ਹੋਈਆਂ ਨੇ, ਵੀ ਆਪਣੇ ਜਿਹੜੇ ਬੰਦੇ ਫਾਰਮ ਤੇ ਰਹਿੰਦੇ ਆ ਉਹ ਦੁੱਧ ਪੀਓ, ਐਸ਼ ਉਡਾਓ ਤੇ ਬੱਚਿਆਂ ਨੂੰ ਪਿਆ ਦਿਓ।
ਹਾਂਜੀ। ਹਾਂਜੀ।
ਬੱਕਰੀ ਚੰਗੀ ਕੁਆਲਿਟੀ।
ਲੈ ਵੀ ਆ ਜਾਓ ਬਈ, ਤੁਹਾਨੂੰ ਆਪਾਂ ਦਿਖਾਉਣਾਗੇ ਹੁਣ ਛੋਟਾ ਭੂਤ ਬੱਕਰਾ, ਯਾਨੀ ਕਿ ਬਈ ਸ਼ੇਰੇ ਬਾਈ ਮੁਰਾਦ ਵਾਲੇ ਦੇ ਨਾ ਬੱਕਰੇ ਦਾ ਬੱਚਾ ਹੈਗਾ।
ਹਾਂ ਸਭ ਜੀ ਸਭ,
ਸ਼ੇਰੇ ਬਾਈ ਨੂੰ ਸਾਰੇ ਜਾਣਦੇ ਨੇ ਕਿਉਂਕਿ ਬਈ ਪੁਰਾਣੀ ਬਰੀਡ ਆ ਬਾਈ ਦੇ ਕੋਲੇ, ਤੇ ਹੁਣ ਤੁਹਾਨੂੰ ਉਸੇ ਬਰੀਡ ਦੇ ਵਿੱਚੋਂ ਬੱਚਾ ਦਿਖਾਉਣੇ ਹੈਗੇ ਆਪਾਂ। ਉਮਰ ਸਾਰੀ ਮਸਾਂ ਮਸਾਂ 7.5 ਕੁ ਮਹੀਨੇ ਦੀ ਹੈਗੀ। ਉਹ ਖੜਿਆ ਬੱਚਾ ਬਈ ਹਨਾ, ਖੋਲ ਦਿਆਂਗੇ ਆਪਾਂ, ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ।
ਹੈਲੋ, ਹਾਂਜੀ ਹਾਂਜੀ,
ਲੈ ਮਿੱਤਰੋ, ਇਹ ਆ ਜੀ ਛੋਟਾ ਭੂਤ, ਕਿਉਂਕਿ ਬਈ ਸ਼ੇਰੇ ਬਾਈ ਦੇ ਬੱਚੇ ਦਾ ਬੱਚਾ ਹੈਗਾ ਇਹ। ਸ਼ੇਰੇ ਬਾਈ ਕੋਲ ਬਹੁਤ ਚੰਗਾ ਬੱਚਾ ਹੈਗਾ। ਦੱਸ ਰਾਜੂ ਉਹਦੇ ਬਾਰੇ, ਪਤਾ ਹੋਊ ਤੈਨੂੰ ਤਾਂ ਨਾ ਇਹਦੇ ਬਾਰੇ।
ਤੋਰੀ ਬਾਈ ਮੜ ਜਾ,
ਉਮਰ ਬਈ ਸਾਰੀ 7.5 ਮਹੀਨੇ ਆ।
ਕੋਈ ਨਹੀਂ, ਉਮਰ ਵੀ ਆਪਾਂ ਦੇਖਾਂਗੇ, ਪਰਾਂ ਤੱਕ ਦੂਰ ਲੰਬਾ ਲੈ ਜਾ,
ਹਾਂ, ਜੱਜਮੈਂਟ ਹੋ ਰਹੀ ਆ।
ਲਿਆ ਲਿਆ, ਤੋਰ ਕੇ ਲਿਆ ਸਿੱਧਾ, ਇੱਕ ਵਾਰੀ ਹੋਰ ਲਿਜਾ ਪਰਾਂ,
ਪਟਾ ਪਟਾ ਫੜ ਪਟਾ, ਹਾਂ ਪਟਾ।
ਇੱਕ ਵਾਰੀ ਹੋਰ ਲੈ ਜਾ ਪਰੇ, ਸਿੱਧਾ ਲਿਆ ਮੇਰੇ ਲਵੇ ਤੋਰ ਕੇ।
ਲਿਆ ਵੀ ਦੱਸ ਰਾਜੂ ਉਹਦੇ ਬਾਰੇ।
ਇਹਦੇ ਬਾਰੇ ਭਰਾਵਾ ਪੂਰੀ ਵਧੀਆ ਜੜ ਵਾਲੀ ਬੱਕਰੀ ਦਾ ਬੱਕਰਾ ਹੈ, ਪੂਰੀ ਜੜ ਵਾਲੀ ਬੱਕਰੀ ਦਾ।
ਅੱਛਾ।
ਬਾਕੀ
39 ਕੁ ਇੰਚ ਹਾਈਟ ਦੱਸੀ ਆ ਬਾਈ ਨੇ, ਹੋਊਗਾ 39 ਇੰਚ ਨਾ, 38 39 ਹੈਗਾ, 38 39 ਇੰਚ ਦਾ ਬੱਚਾ ਹੈਗਾ।
ਆਰਾਮ ਨਾਲ ਆਰਾਮ ਨਾਲ। ਬੱਚਾ ਇਹ ਨਾਗਰਾ ਬੀਟਲ ਹੈ, ਨਾਗਰਾ ਬੀਟਲ, ਜਿਹਨੂੰ ਕਿ ਨਾਗਰਾ ਕਹਿੰਦੇ, ਅਸਲੀ ਨਾਗਰਾ।
ਠੀਕ ਹੈ ਜੀ। ਪੰਮਾ ਸੈਦੋ ਕੇ ਬਲੱਡ ਲਾਈਨ ਦੇ ਵਿੱਚੋਂ ਆਉਂਦਾ ਬਾਈ ਇਹ ਬੱਚਾ।
ਇਹ ਜੋ ਪੰਮੇ ਦੀ ਬਲੱਡ ਲਾਈਨ ਹੈ ਉਹਦੇ ਚ ਦੋ ਤਿੰਨ ਰੰਗ ਕੱਢਦਾ ਉਹ, ਸ਼ੇਰਾ ਵੀ ਕੱਢਦਾ ਉਹ, ਰੰਗ ਸ਼ੇਰੇ ਚ ਵੀ ਦਿੰਦਾ ਜੋ ਬਲੱਡ ਲਾਈਨ ਹੈ ਪੰਮੇ ਸੈਦੋ ਵਾਲੇ ਦੀ।
ਠੀਕ ਆ। ਠੀਕ ਆ।
ਉਹ ਲਾਲ ਨਾਗਰਾ ਵੀ ਕੱਢਦਾ, ਆਹ ਕੱਕਾ ਕੋਲੇ ਵਰਗਾ ਨਾਗਰਾ ਵੀ ਕੱਢਦਾ।
ਠੀਕ ਆ। ਠੀਕ ਆ।
ਇਹਨੂੰ ਨਾਗਰਾ ਕਹਿੰਦੇ ਨੇ, ਅਸਲ ਨਾਗਰਾ, ਪਿਓਰ ਨਾਗਰਾ।
ਇਹਨੂੰ ਨਾਗਰਾ ਕਹਿੰਦੇ ਨੇ।
ਛੱਡੀ ਬੇਟੇ, ਜੋ ਕਿ ਇਹ ਚੀਜ਼ ਹੈ ਪਿਓਰ ਨਾਗਰਾ, ਇਹ
ਸਹੀ ਗੱਲ ਆ।
ਪਿਓਰ ਨਾਗਰਾ ਕਹਿੰਦੇ ਨੇ ਇਹਨੂੰ। ਪਰ ਇਹਨੂੰ ਪਿੱਛੇ ਹਟ ਕੇ ਬਈ,
ਹੱਡ ਪੈਰਾਂ ਦਾ ਪੂਰਾ ਨਰੋਆ ਹੈਗਾ ਬੱਚਾ।
ਹੱਡ ਪੈਰਾਂ ਦਾ ਤਾਂ ਮੈਂ ਤੈਨੂੰ ਸਾਰੀਆਂ ਇਹਦੀਆਂ ਰੀਝਾਂ ਦੱਸੂਗਾ, ਬਾਕੀ ਬੈਠ ਕੇ ਵੀ ਦੱਸਦਾ ਮੈਂ। ਹੱਡ ਪੈਰ ਬੜੇ ਮਜ਼ਬੂਤ ਨੇ ਇਹਦੇ। ਇਹਨਾਂ ਚੀਜ਼ਾਂ ਦੇਖਣ ਦੀਆਂ ਹੁੰਦੀਆਂ ਨੇ, ਇਹ ਚੀਜ਼ਾਂ ਤੋਂ ਹੀ ਬੰਦਾ ਮਸ਼ਹੂਰ ਹੈ ਬਾਹਲਾ।
ਹਾਂ।
ਕੋਈ ਵੀ ਬੰਦਾ ਜਿਹਦੇ ਹੱਡ ਪੈਰ ਮਜ਼ਬੂਤ ਹੋਣਗੇ ਉਹ ਬੰਦੇ 'ਚ ਜਿੰਦ ਜਾਨ ਹੋਊ,
ਸਹੀ ਗੱਲ ਆ, ਜੜ ਮਜ਼ਬੂਤ ਆ।
ਜੜ ਮਜ਼ਬੂਤ ਹੈ। ਜੇ ਜੜੇ ਪੱਟੀ ਗਈ, ਹੌਲੀ ਹੋਈ, ਤਾਂ ਫਿਰ ਉਹ ਦਰਖਤ ਨਹੀਂ ਖੜਦਾ, ਉਹ ਤਾਂ ਹਵਾ ਦੇ ਹੁਲਾਰੇ ਨਾਲੇ ਡਿੱਗ ਜੂ।
ਹਾਂ। ਸਹੀ ਗੱਲ ਆ। ਸਹੀ ਗੱਲ ਹੈਗੀ।
ਹੁਣ ਇਹ ਜਿਉਂ ਜਿਉਂ, ਹਾਲੇ ਤਾਂ ਬੱਚਾ ਖੈਰ,
ਸਹੀ ਗੱਲ ਆ। ਕੰਨ ਕੁੰਨ ਹੁਣੀ ਦੇਖ ਕੇ ਕਿਵੇਂ ਨੇ।
ਬਾਕੀ ਮੈਂ ਦੰਦ ਵੀ ਦੇਖਦਾ, ਖੜ ਜਾ, ਦੇਖੀ ਮੈਂ, ਖੀਰਾ ਹੀ ਹੈ ਜੀ ਹਜੇ।
ਖੀਰਾ ਜਮਾ ਪਿਓਰ ਕੱਚਾ, ਪਿਓਰ ਖੀਰਾ ਜਮਾ।
ਦੰਦ ਤੋੜੇ ਨਹੀਂ, ਪਿਓਰ ਖੀਰਾ, ਦੁੱਧ ਦੰਦ ਨਹੀਂ ਟੁੱਟੇ।
ਹਾਂ।
ਬਾਕੀ ਜਿਹੜੀ ਇਹਦੀ ਸਿੰਗੀ ਦੀ ਕੁਆਲਿਟੀ ਹੈ, ਇੱਕ ਤਾਂ ਸਾਡੇ ਬੀਟਲਾਂ ਦੇ ਸਿੰਗ ਤਰਸੇਮ ਜੀ ਐ ਹੁੰਦੇ ਨੇ, ਉਹ ਵਿੱਚ ਗੁੱਦੀ 'ਚ ਗੱਡ ਜਾਂਦੇ ਨੇ, ਉਹ ਗੁੱਦੀ 'ਚ ਗੜਿਆ ਹੈ ਤਕਲੀਫ ਦਿੰਦਾ।
ਵਿੱਚ ਲੱਗ ਜਾਂਦੇ ਨੇ ਜਾ ਕੇ। ਹੂੰ ਹੂੰ
ਇਹਦਾ ਜੋ ਸਿੰਗ ਹੈ ਇਹਦੇ ਥੱਲਿਓਂ ਦੀ ਹੱਥ ਪੈਂਦਾ। ਆਹ ਦੇਖੋ, ਆਹ ਦੇਖੋ, ਉਂਗਲ ਪੈਂਦੀ ਹੈ ਨਾ, ਇਹਨੇ ਪਿੱਛੇ ਹੀ ਹਟੀ ਜਾਣੇ ਨੇ, ਆਹ ਕੰਨਾਂ ਉੱਤੋਂ ਦੀਆਂ ਮੁੜ ਆਉਣਗੇ, ਇੱਧਰਲਾ ਵੀ ਕੰਨਾਂ ਉੱਤੋਂ ਦੀ ਮੁੜ ਜੂਗਾ।
ਹੂੰ ਹਾਂ। ਹੂੰ ਹੂੰ ਗੜਦਾ ਨਹੀਂ।
ਇਹ ਗੱਡਦਾ ਨਹੀਂ, ਇਹਨੂੰ ਕੋਈ ਤਕਲੀਫ ਜ਼ਿੰਦਗੀ ਭਰ ਹੋਣੀ ਨਹੀਂ।
ਠੀਕ ਆ।
ਤਾਂ ਕਰਕੇ ਬੱਕਰੇ ਨੇ ਕੱਦ ਬਹੁਤ ਕਰਨਾ ਤੇ ਨਕੌੜਾ ਜਿਉਂ ਸਾਨੀ ਛੁੱਟੂਗਾ।
ਸਾਡੀ
ਸੁਣੋ ਮੇਰੀਆਂ ਗੱਲਾਂ, ਜਦ ਇਹਨੇ ਸਾਨੀ ਛੁੱਟਣਾ, ਇੱਕ ਸਾਨੀ ਛੁੱਟ ਕੇ ਦੂਈ ਸਾਨੀ ਛੁੱਟ ਗਿਆ, ਫਿਰ ਇਹਦਾ ਹੱਡ ਫੁੱਲ ਜਾਣਾ, ਇਹਦਾ ਨਕੌੜ ਵੀ ਫੁੱਲਣਾ ਮਸਤੀ ਚ ਆ ਕੇ।
ਬੱਬੂ ਦਿਖਾ ਸਮਾਰ ਕੇ। ਹਾਂ ਹਾਂ, ਦੱਸੀ ਚੱਲ। ਹਾਂ, ਹੱਡ ਫੁੱਲ ਜਾਣਾ।
ਨਕੌੜ ਬਹੁਤ ਮਸਤ ਹੋ ਕੇ ਇਹਦਾ ਫੁੱਲ ਕੇ ਨਕੌੜਾ ਹੋ ਜੂ।
ਸਹੀ ਗੱਲ ਹੈਗੀ।
ਤੇ ਹਜੇ ਤਾਂ ਇਹ ਬੱਚਾ ਹੀ ਹੈ, ਗਲਗਾਨ ਹੈ ਆਪਦੀ ਜ਼ਿੰਦਗੀ 'ਚ, ਜਵਾਨੀ ਦਾ ਲੋਰ ਆਉਂਦਾ ਹੌਲੀ ਹੌਲੀ।
ਇਹ ਤਾਂ ਬੱਚਾ ਨੱਕ, ਸਹੀ ਗੱਲ ਆ। ਨੱਕ ਨਕੌੜਾ ਹੁਣੀ ਚੰਗਾ ਰਾਜੂ, ਅੱਗੇ ਜਾ ਕੇ ਦੇਖ ਲੈ ਕੀ ਹਾਲ ਉਹਦਾ।
ਤੇ ਬਾਕੀ ਤਾਂ ਜਿਹੜਾ ਆਹ ਰੰਗ ਹੈ, ਇਹ ਰੰਗ ਦੇਖਣ ਨੂੰ ਕਿਤੇ ਕਿਤੇ ਮਿਲਦਾ ਬੋਕ ਦਾ।
ਹੂੰ ਠੀਕ ਆ। ਹੂੰ
ਕਿਸੇ ਪਿੰਡ 'ਚ ਕਿਸੇ ਸਾਡੇ ਆਜੜੀ ਲਵੇ, ਕਿਸੇ ਲਈ ਵੀ ਇਹ ਰੰਗ ਮਿਲਣਾ ਨਹੀਂ।
ਹੂੰ ਹੂੰ
ਆਮ ਖਾਸ ਰੰਗ ਕਾਲਾ ਜਾਂ ਲੋਹਾ ਛੇਰਾ ਮਿਲੂ, ਡੱਬਾ ਜ਼ਿਆਦਾ ਮਿਲੂ, ਸਾਨੂੰ ਦੇਖਣ ਨੂੰ ਆਹ ਰੰਗ ਨਹੀਂ।
ਠੀਕ ਆ। ਹੂੰ ਹੂੰ
ਬਾਕੀ ਇਹਦਾ ਜੋ ਪੂੰਝੜ ਹੈ, ਪੂੰਝੜ ਇਹਦਾ ਬਹੁਤ ਬੜਾ ਲੱਗਦਾ ਇੱਥੇ ਢਾਕ ਤੇ, ਆਹ ਦੇਖੋ ਜੀ।
ਹੂੰ ਲੈ। ਹੂੰ, ਵਧੀਆ ਉੱਚਾ ਗਾ।
ਹਾਂ, ਉੱਚਾ ਲੰਬਾ ਪੂੰਝੜ ਇਹਦਾ, ਲੰਬੀ ਪੂੰਝੜ ਦਾ ਬੱਚਾ ਹੈ।
ਹੂੰ
ਤੇ ਕੱਕੇ ਕੋਲੇ ਵਰਗਾ ਕਾਲਾ ਨਾਗਰਾ ਬੀਟਲ ਹੈ, ਪਿਓਰ।
ਸਹੀ ਗੱਲ ਆ। ਸਾਰੀਆਂ ਕੁਆਲਟੀਆਂ ਨੇ ਜੇ ਗੱਲਬਾਤ ਕਰੀਏ।
ਇਹ ਚ ਕੁਆਲਟੀਆਂ ਜੀ ਬੱਕਰੇ ਦੇ ਵਿੱਚ ਕੀ ਦੱਸਾਂ ਤੈਨੂੰ, ਚਾਰ ਕੁਆਲਟੀਆਂ ਨੇ, ਚਾਰ ਕੁਆਲਟੀਆਂ ਨੇ ਬੱਕਰੇ ਦੇ ਵਿੱਚ, ਸਾਰੇ ਪੱਖੋਂ ਚੰਗਾ ਹੈ।
ਹੂੰ ਠੀਕ ਆ। ਹੂੰ, ਚੰਗਾ ਹੈ। ਹੂੰ ਲੈ ਵੀ।
ਤੇ ਜਿਹੜੀ ਇਹਦੀ ਅੱਖ ਹੈ, ਇਹ ਅਸਲ ਪਾਕਿਸਤਾਨੀ ਦੀ ਅੱਖ ਲਵੇ ਲਵੇ, ਪਾਕਿਸਤਾਨ ਵੀ ਨੇੜੇ ਹੀ ਆਪਣੇ, ਅੱਖ ਲਾਲ ਹੀ ਹੁੰਦੀ ਹੈ, ਲਾਲ ਜ਼ਿਆਦਾ ਚੰਗੀ ਦੁੱਧ ਵਾਲੀ ਬੱਕਰੀ ਦੀ ਹੁੰਦੀ।
ਹੂੰ ਠੀਕ ਆ। ਹੂੰ ਹੂੰ ਦੁੱਧ ਵਾਲੀ ਬੱਕਰੀ ਦੀ ਹੁੰਦੀ ਹੈਗੀ।
ਊਂ ਤਾਂ ਅਸੀਂ ਵਪਾਰੀ ਕਹਿੰਦੇ ਨੇ ਚਿੱਟੀ ਅੱਖ ਦੀ ਨਹੀਂ ਹੈਗੀ, ਅਸੀਂ ਨੀ ਲੈਂਦੇ, ਅਸੀਂ ਮੁੱਲ ਇਹਦੀ ਅੱਖ।
ਹੂੰ ਅਸਲ ਆਹ ਅੱਖ ਜਾਣੀ ਕਿ ਅਸਲ ਹੁੰਦੀ ਆ ਬੀਟਲ ਦੇ ਵਿੱਚ।
ਅਸਲ ਅੱਖ ਬੰਦੇ ਦੀ ਵੀ ਇਹੀ ਹੈ, ਬੰਦੇ ਦੀ ਵੀ ਅੱਖ ਲਾਲ ਹੀ ਹੈ, ਤੇ ਬੱਚਾ ਹੈ ਤਾਂ ਚਲੋ ਅੱਖ ਅਸਲ ਤਾਂ ਆਪਣੀ ਇਹੀ ਹੈ, ਸੁਨਹਿਰੀ ਅੱਖ, ਇਹ ਹੈ ਸੁਨਹਿਰੀ ਅੱਖ।
ਹਾਂ, ਬੰਦੇ ਦੀ ਵੀ ਲਾਲ ਹੀ ਆ ਗਈ। ਹੂੰ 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 ਸੁਨਹਿਰੀ ਅੱਖ। ਹੂੰ
ਤੇ ਕਹਿੰਦਾ ਚੱਕ ਪਤੀਲੀ ਚੁੱਲ੍ਹੇ ਤੇ ਰੱਖ, ਇਹ ਹੈ ਸੁਨਹਿਰੀ ਅੱਖ, ਚੱਕ ਪਤੀਲੀ ਚੁੱਲ੍ਹੇ ਤੇ ਰੱਖ, ਚਾਹ ਬਣਾਈਏ ਤੇ ਵਿੱਚ ਦੁੱਧ ਮਿੱਠਾ ਪਾ ਕੇ ਦੁੱਧ ਬੱਕਰੀ ਦਾ ਪਾਈਏ।
ਹੂੰ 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 ਹਾਂ। ਹੂੰ
ਕਹਿੰਦਾ ਸਾਰੇ ਆਜੜੀਆਂ ਨੂੰ ਬਹਿ ਕੇ ਵਿੱਚ ਕੱਲਰਾਂ ਦੇ ਪਿਲਾਈਏ, ਸਾਰਿਆਂ ਨੂੰ ਨਸ਼ੇ 'ਚ ਕਰਕੇ ਗੱਲਾਂ ਵਧੀਆ ਵਧੀਆ ਸੁਣਾਈਏ।
ਠੀਕ ਆ। ਸੁਣਾਈਏ।
ਧੰਨਵਾਦ ਬਾਈ ਮੇਰੇ ਹਨੀ ਦਾ, ਜਿਹਨੇ ਹਨੀ ਨੇ ਬਰੀਡ ਲਿਆ ਕੇ ਵਧੀਆ ਅੱਜ ਸਾਡੇ ਰੰਗਲੇ ਮਹਿਲ ਦੇ ਵਿੱਚ ਪੈਦਾ ਕਰਤੀ, ਤੇ ਬਾਗਾਂ ਦੇ ਵਿੱਚ ਬਹਾਰਾਂ ਤੇ ਕਰਦੀਆਂ ਨੇ ਬੱਕਰੀਆਂ ਮੌਜ ਬਹਾਰਾਂ।
ਹਾਂ। ਹੂੰ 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 ਹੂੰ
ਧੰਨਵਾਦ ਬਾਈ ਹਨੀ ਦੇ।
ਠੀਕ ਹੈ।
ਤੇ ਅਸੀਂ ਅੱਜ ਉਹਦੇ ਫਾਰਮ ਤੇ ਪਹੁੰਚੇ ਹਾਂ ਤੇ ਧੰਨਵਾਦ ਉਹਨਾਂ ਦੇ ਫਾਦਰ ਸਾਹਿਬ ਦੇ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਸਾਨੂੰ ਬੁਲਾਇਆ ਗਿਆ, ਤੇ ਧੰਨਵਾਦ ਉਹਨਾਂ ਦੀ ਟੀਮ ਦੇ, ਜਿਹੜੀ ਕਿ ਆ ਟੀਮ ਇਹਨਾਂ ਦੀ ਦੇਖਭਾਲ ਕਰਦੀ ਹੈ।
ਠੀਕ ਹੈ। ਠੀਕ ਹੈ ਜੀ।
ਬਹੁਤ ਵਧੀਆ ਟੀਮ ਹੈ, ਜੋ ਕਿ ਇਹਨਾਂ ਦੇ ਖੇਤ ਦੇ ਮੈਨੇਜਰ ਨੇ।
ਠੀਕ ਹੈ।
ਹਾਂਜੀ, ਅਸਲੀ ਮੈਨੇਜਰ ਸਾਹਿਬ ਨੇ ਇਹ।
ਠੀਕ ਹੈ।
ਤੇ ਬਾਈ ਦੇ ਫਾਰਮ ਤੇ ਆਉਂਦੇ ਜਾਂਦੇ ਹੀ ਰਹਾਂਗੇ। ਸਾਨੂੰ ਬਾਈ ਨਾਲ ਪਿਆਰ ਹੈ, ਸਾਨੂੰ ਪੈਸਿਆਂ ਨਾਲ ਕੋਈ ਪਿਆਰ ਨਹੀਂ।
ਠੀਕ ਆ।
ਬੰਦਾ ਬੰਦੇ ਦੀ ਦਵਾਈ ਹੈ। ਤੇ ਸਾਨੂੰ ਤਾਂ ਬਾਈ ਨਾਲ ਵੱਧ ਪਿਆਰ ਹੈ। ਬਾਈ ਨੂੰ ਮੈਂ ਜਾਣਦਾ ਨਹੀਂ, ਬਾਈ ਮੈਨੂੰ ਜਾਣਦਾ ਹੋਊਗਾ, ਤੇ ਮੈਂ ਤਾਂ ਉਹਦੀ ਕਦੇ ਰੂਹ ਦਾ ਵਾਕਫ ਨਹੀਂ ਹੋਇਆ।
ਠੀਕ ਆ।
ਤੇ ਸਾਡਾ ਤਾਂ ਅੱਜ ਇਹ ਰੰਗਲੇ ਬਾਗਾਂ ਦੇ ਵਿੱਚ ਆ ਕੇ ਜੀ ਲੱਗ ਗਿਆ।
ਠੀਕ ਹੈ।
ਤੇ ਬਣੀ ਰਹੇ ਇਹਨਾਂ ਦੀ ਫੈਮਿਲੀ, ਫੈਮਿਲੀ ਨੂੰ ਪ੍ਰਮਾਤਮਾ ਰੰਗ ਭਾਗ ਲਾਵੇ ਤੇ ਇਹਨਾਂ ਨੂੰ ਚੰਗੇ ਜਹਾਜ਼ਾਂ ਦੇ ਵਿੱਚ ਚੜਾਵੇ।
ਚੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸੋ, ਤੇ ਬਾਈ ਦੇ ਜਾਨਵਰ ਤੇ ਬਾਈ ਦਾ ਫਾਰਮ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ, ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਬਾਈ ਬਾਹਰ ਬੈਠਾ ਬੈਠਾ ਨਾ ਬਾਈ ਨੂੰ ਖੁਸ਼ੀ ਹੋ ਸਕੇ ਨਾ ਰਾਜੂ, ਬਾਹਲੀ ਖੁਸ਼ੀ ਹੋ ਸਕੇ।
ਬਾਹਲੀ ਖੁਸ਼ੀ, ਬਾਹਲੀ
ਉਹ ਤਾਂ ਹੋਊਗੀ ਜੇ ਤੁਸੀਂ ਪਿਆਰ ਦਿਓਗੇ ਵੀਡੀਓ ਨੂੰ, ਰੱਜ ਕੇ ਪਿਆਰ ਦਿਓ ਬਾਈ ਜੀ।
ਪਿਆਰ ਦਿਓਗੇ।
ਧੰਨਵਾਦ ਜੀ।
ਧੰਨਵਾਦ।